ਆਹ ਦੇਖ ਲਓ ਵੀਰੇ, ਮੱਕੀ ਦਾ ਅਚਾਰ ਦਾ ਜਿਹੜਾ ਟੋਏ ਲੋਕਾਂ ਨੇ ਸ਼ੌਂਕ ਨਾਲ ਪਾਇਆ ਸੀ ਨਾ, ਆਪਦੇ ਹੱਥੀਂ ਜਿਹੜੇ ਹੁਣ ਟੋਏ ਭਰ ਰਹੇ ਨੇਗੇ। ਇਹ ਕਿਉਂ ਟੋਆ ਭਰ ਰਹੇ ਨੇਗੇ, ਇਸ ਨੂੰ ਸਾਰੀ ਵੀਡੀਓ ਧਿਆਨ ਨਾਲ ਸੁਣਨੀ ਪਊ, ਤੁਹਾਨੂੰ ਫੇਰ ਪਤਾ ਲੱਗੂਗਾ ਵੀ ਚ ਮੱਕੀ ਦੇ ਅਚਾਰ ਦੇ ਨੁਕਸਾਨ ਕਿੰਨੇ ਨੇਗੇ। ਤੁਹਾਨੂੰ ਦੱਸਣ ਲੱਗਿਆ ਨੁਕਸਾਨ ਹੈ ਅੱਜ, ਫਾਇਦੇ ਵੀ ਤਾਂ ਦੱਸੇ ਨੇ, ਨੁਕਸਾਨ ਤਾਂ ਉਦੋਂ ਵੱਧ ਨੇਗੇ। ਇਹ ਅਚਾਰ ਕਿਉਂ ਇਕੱਲੇ ਇਹੀ ਵੀਰ ਨਹੀਂ ਭਰਦੇ, ਮੇਰੇ ਪਿੰਡ ਦੇ ਵਿੱਚ ਕਾਫੀ ਪ- ਲੋਕਾਂ ਨੇ ਜਿਹੜੇ ਚਾਰ ਟੋਏ ਭਰੇ ਨੇ। ਇਸ ਵਾਰ ਮੈਂ ਹਰ ਸਾਲ ਤਿੰਨ ਜਾਂ ਚਾਰ ਕਿੱਲਿਆਂ ਦਾ ਅਚਾਰ ਪਾਉਂਦਾ ਸੀਗਾ, ਇਸ ਵਾਰ ਮੈਂ ਉਹ ਵੀ ਨਹੀਂ ਪਾਉਂਦਾ ਹੈਗਾ। ਕਿਉਂ ਨਹੀਂ ਪਾਉਂਦਾ, ਹੁਣ ਧਿਆਨ ਨਾਲ ਵੀਡੀਓ ਸੁਣ ਲਿਓ ਬਾਈ। ਜਿਹੜੇ ਮੇਰੇ ਵੀਰ ਮੱਕੀ ਦਾ ਅਚਾਰ ਨੱਬੇ ਨੱਬੇ ਪਰਸੈਂਟ ਜਾਂ ਨਿਰਾ ਅਚਾਰ ਪਾਉਂਦੇ ਨੇਗੇ, ਤੁਸੀਂ ਦੋ ਸਾਲ ਖੜ੍ਹੇ ਹੋ, ਤੁਹਾਨੂੰ ਮੈਸਾਂ ਤੁਹਾਨੂੰ ਦੱਸ ਦੇਣਗੀਆਂ, ਤੁਹਾਡੇ ਮੈਸਾਂ ਦੇ ਕੀਲੇ ਦੱਸ ਦੇਣਗੇ, ਤੁਹਾਡੇ ਮੈਸਾਂ ਦੀ ਬਿਮਾਰੀਆਂ ਦੱਸ ਦੇਣਗੀਆਂ, ਤੁਹਾਡੇ ਮੈਸਾਂ ਜਿਹੜੀਆਂ ਵਾਰ-ਵਾਰ ਫਿਰਨਗੀਆਂ ਤੁਹਾਨੂੰ ਉਹ ਪਤਾ ਲੱਗ ਜੂਗਾ ਵੀ ਕਿਉਂ ਫਿਰਦੀਆਂ ਨੇਗੀਆਂ। ਸਾਲ ਸਾਲ ਭਰ ਮੇਰੇ ਵੀਰ ਰੱਖੀ ਚੌੜੇ ਹੋ ਕੇ ਐਂ ਕਹਿਣਗੇ, ਸਾਲ ਭਰ ਹੋ ਗਿਆ ਅਸੀਂ ਤਾਂ ਦਾਤੀ ਨਹੀਂ ਚੱਕ ਕੇ ਦੇਖੀ। ਜੇ ਦਾਤੀ ਨਹੀਂ ਚੱਕੀ, ਤੇਰੀ ਮੈਸਾਂ ਵਿਕਦੀਆਂ ਦਿਖਾਊਂ ਫਿਰ ਮੈਂ, ਤੇਰੇ ਘਰੋਂ ਡਾਕਟਰ ਵੀ ਨਹੀਂ ਨਿਕਲਣਾ। ਇੱਕ ਗੱਲ ਯਾਦ ਰੱਖਿਓ ਮੇਰੀ। ਕਿਉਂ ਬਈ ਇਹ ਸਿਰਫ ਜਿਹੜਾ ਚਾਰ ਆ, ਜਦੋਂ ਕਣਕਾਂ ਬੀਜ ਦਿਆਂਗੇ ਸਾਲ ਮਹੀਨਾ ਕੁ ਉਦੋਂ ਲੋੜ ਪੈਂਦੀ ਹੈਗੀ, ਕਿਉਂਕਿ ਹਰਾ ਚਾਰਾ ਬਹੁਤ ਘੱਟ ਜਾਂਦਾ ਉਦੋਂ, ਹੁੰਦਾ ਹੀ ਨਹੀਂ। ਹੁਣ ਜਦੋਂ ਕਣਕਾਂ ਵੱਢੀਆਂ ਨੇ ਆਪਾਂ ਨੇ, ਹੁਣ ਹਰੇ ਚਾਰੇ ਦੀ ਹੁਣ ਤੋੜ ਆ, ਹੁਣ ਆਪਾਂ ਇਹਨੂੰ ਪਾ ਸਕਦੇ ਆ ਇੱਕ ਮਹੀਨਾ ਕੁ, ਠੀਕ ਹੈ। ਜੇ ਸਿਆਲ ਦੇ ਵਿੱਚ ਤੁਸੀਂ ਚਾਰ ਪਾਉਣਾ, ਘੱਟੋ ਘੱਟ ਸੱਠ ਕੁ ਪਰਸੈਂਟ ਚਾਰ ਹੋਣਾ ਵੀਰੇ ਚਾਹੀਦਾਗਾ, ਚਾਲੀ ਪਰਸੈਂਟ ਤੂੜੀ ਜ਼ਰੂਰੀ ਆ। ਮੇਰੇ ਵੀਰ ਇਹੋ ਜਿਹੇ ਨੇ, ਨਿਰੇ ਹੀ ਚਾਰ ਪਾਉਂਦੇ ਨੇ। ਇੱਕ ਗੱਲ ਸੁਣ, ਹੋਰ ਸੁਣ ਦੱਸਦਾ, ਕਹਿੰਦੇ ਖੁਸ਼ ਹੋ ਕੇ ਖਾਂਦੀਆਂ ਨੇ। ਇੱਕ ਬੰਦਾ ਰੱਜਿਆ ਹੋਇਆਗਾ, ਉਹਨੂੰ ਮਟਰ ਪਨੀਰ ਦੀ ਦਾਲ ਧਰ ਦਿਓ, ਉਹਨੇ ਖਾਣੀ ਨਹੀਂ, ਕੰਮ ਰੱਜਿਆ ਹੋਇਆ। ਇੱਕ ਬੰਦਾ ਭੁੱਖਾ ਦੋ ਦਿਨਾਂ ਦਾ, ਉਹਨੂੰ ਸੁੱਕੀ ਰੋਟੀ ਵੀ ਦੇਵੋਗੇ, ਸੁੱਕੀ ਰੋਟੀ ਵੀ ਐ ਸਮਝੋ ਵੀ ਮੈਂ ਤਾਂ ਪ- ਪਨੀਰ ਦੀ ਦਾਲ ਨਾਲ ਰੋਟੀ ਖਾ ਰਿਹਾਗਾ। ਮੱਝਾਂ ਨਾਲ ਆਪਾਂ ਉਹ ਧੋਖਾ ਕਰ ਰਹੇ ਹਾਂਗੇ ਬਈ, ਚੰਗੀ ਗੱਲਾਂ ਨਹੀਂ ਹੈਗੀਆਂ ਇਹ। ਸਿਆਲ ਦੇ ਵਿੱਚ ਵੀ ਹਰਾ ਬ- ਜ਼ਰੂਰ ਬੀਜੋ, ਚਾਹੇ ਇੱਕ ਵਿੱਘਾ ਬੀਜ ਲਓ। ਜਿਹਦੇ ਕੋਲ ਦੋ ਚਾਰ ਪਸ਼ੂ ਨੇ, ਉਹਨੂੰ ਕੋਈ ਫਾਇਦਾ ਨਹੀਂ ਮੱਕੀ ਦਾ ਅਚਾਰ ਬੀਜਣ ਦਾ। ਕਿਉਂਕਿ ਬਈ ਜਦੋਂ ਤੁਸੀਂ ਮੱਕੀ ਦਾ ਅਚਾਰ ਪਾਉਣੇ ਹੋ, ਘੱਟੋ ਘੱਟ ਕਈ ਕੁਆਂਟਲ ਤਾਂ ਖਰਾਬ ਹੀ ਨਿਕਲ ਜਾਂਦਾ, ਉੱਪਰੋਂ ਤੁਹਾਨੂੰ ਪਤਾ ਇੰਨਾ ਇੰਨਾ ਖਰਾਬ ਹੋ ਜਾਂਦਾਗਾ। ਜਿੰਨਾ ਉਹ ਖਰਾਬ ਹੋਇਆਗਾ ਤੁਹਾਡੇ ਸਾਲ ਦੇ ਛੇ ਮਹੀਨਿਆਂ ਦੇ ਵਿੱਚ, ਤੁਸੀਂ ਮੁੱਲ ਲੈ ਕੇ ਅਚਾਰ ਹੀ ਪਾ ਲਓ, ਉਹਨਾਂ ਤਾਂ ਗੱਠਾਂ ਸਟਾ ਲਓ, ਵਧੀਆਗਾ। ਦੋ ਚਾਰ ਪਸ਼ੂ ਦੇ ਤਿੰਨ ਤਿੰਨ ਚਾਰ ਪਸ਼ੂ ਵੀ ਨੇ, ਉਹਨੂੰ ਮੱਕੀ ਦਾ ਅਚਾਰ ਬੀਜਣ 'ਚ ਵੀਰੇ ਕੋਈ ਫਾਇਦਾ ਨਹੀਂ। ਇਹ ਵੱਡੇ ਫਾਰਮਰਾਂ ਵਾਸਤੇ ਬਣਿਆ ਬਣਿਆ ਵੀ ਤਾਂਗਾ, ਐ ਨਹੀਂਗਾ ਵੀ ਸਾਲ ਭਰ ਬੀਜੀ ਜਾਓ ਨਾ, ਸਾਲ ਭਰ ਲਗਾਤਾਰ ਪਾਈ ਜਾਓ ਨਾ, ਇਦਾਂ ਦੀ ਕੋਈ ਗੱਲ ਨਹੀਂ ਵੀਰੇ। ਹਰਾ ਚਾਰਾ ਜ਼ਰੂਰ ਬੀਜ ਦਿਓ। ਮੈਂ ਚਾਰ ਕਿੱਲੇ ਦਾ, ਤਿੰਨ ਕਿੱਲਿਆਂ ਦਾ, ਕਦੇ ਚਾਰ ਕਿੱਲੇ ਦਾ ਅਚਾਰ ਪਾਉਣਾਗਾ, ਇਸ ਵਾਰ ਪਾਉਂਦਾ ਨਹੀਂ। ਪਰ ਹਰਾ ਸਿਆਲ ਦੇ ਵਿੱਚ ਵੀ ਮੈਂ ਮੱਖਣ ਘਾਹ ਤੇ ਜਵੀ ਬੀਜਦਾ ਰਿਹਾ ਤੇ ਗਰਮੀਆਂ ਵਿੱਚ ਫਿਰ ਉਹ ਸਾਰਾ ਹੁਣ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਜਦੋਂ ਕਣਕਾਂ ਨੂੰ ਲਾਸਟ ਪਾਣੀ ਲੱਗਿਆ ਸੀਗਾ, ਉਦੋਂ ਮੱਕੀ ਦਾ ਅਚਾਰ ਮੇਰਾ ਖਤਮ ਹੋ ਗਿਆ। ਤਿੰਨ ਚਾਰ ਮਹੀਨੇ ਮੈਂ ਸਿਰਫ ਅਚਾਰ ਪਾਉਣਾ, ਨਾਲ ਪਾਉਣਾਗਾ ਹਰਾ ਚਾਰਾ। ਗਰਮੀ ਦੇ ਵਿੱਚ ਮੇਰਾ ਅਚਾਰ ਬਿਲਕੁਲ ਖਤਮ ਕਰ ਦੇਣਾ। ਹੁਣ ਮੈਂ ਬਾਰਾਂ ਤੇ ਤੇਰਾਂ ਕਿੱਲੇ ਦਾ ਅਚਾਰ ਪਾ ਲੈਂਦਾ ਬਈ, ਪਾ ਸਕਦਾਗਾ, ਪਰ ਮੈਂ ਪਾਉਂਦਾ ਨਹੀਂ, ਪਤਾ ਇਹਦੇ ਨੁਕਸਾਨ ਨੇਗੇ। ਹੁਣ ਜੇ ਮੈਂ ਇਕੱਲਾ ਸਿਓ ਸਾਰੇ ਦਿਨ ਚ ਇਕੱਲਾ ਸਿਓ ਹੀ ਸਿਓ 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 ਖਾਈ ਜਾਵਾਂ, ਸਿਓ ਸਮਝਦੇ ਹੋ ਐਪਲ, ਪੰਜਾਬੀ ਵਿੱਚ ਵਾਲਾ ਸਿਓ ਪਤਾ ਨਹੀਂ ਕੀ ਸਿਓ ਕਹਿਣੇ ਆਪਾਂ ਖਾਈ ਜਾਈਏ, ਬਾਕੀ ਜਿਹੜੀ ਸਿਓ ਦੀ ਚੀਜ਼ ਆ ਨਾ, ਜਿਹੜੀ ਚੀਜ਼ ਮਤਲਬ ਮਾਤਰਾ ਪੂਰੀ ਕਰ ਦੂ, ਬਾਕੀ ਤਾਂ ਘਾਟਾਂ ਰਹਿ ਜਾਣਗੀਆਂ ਨਾ, ਫੇਰ ਬਿਮਾਰ ਮੈਂ ਫੇਰ ਵੀ ਹੂੰ, ਸਿਓ ਖਾ ਕੇ ਵੀ ਮੈਂ ਬਿਮਾਰ ਹੋ ਜਾਊਂਗਾ। ਇਸ ਕਰਕੇ ਬਈ ਜਿਹੜਾ ਮੱਕੀ ਦਾ ਅਚਾਰ ਆ, ਆਪਾਂ ਬਾਹਰਲੀਆਂ ਕੰਟਰੀਆਂ ਦੀ ਰੀਸ ਰੀਸ ਪਾਉਣ ਲੱਗੇ ਅਚਾਰ, ਪਰ ਇਹ ਗਲਤ ਗੱਲ ਆ, ਕਿਉਂਕਿ ਉਹਨਾਂ ਦੀ ਮੱਝਾਂ ਤਾਂ ਉਹਨਾਂ ਦਾ ਤਾਪਮਾਨ ਵੀ ਅਲੱਗ ਆ ਨਾ ਬਈ। ਆਪਣਾ ਤਾਂ ਅਠਤਾਲੀ ਅਠਤਾਲੀ ਨੱਬੇ ਉਣੰਜਾ ਤੇ ਟੈਂਪਰੇਚਰ ਪਹੁੰਚ ਜਾਂਦਾ ਗਾ, ਉਹਨਾਂ ਦਾ ਕਿੱਥੋਂ ਪਹੁੰਚ ਜਾਂਦਾ ਟੈਂਪਰੇਚਰ? ਉਹਨਾਂ ਦੇ ਗਾਵਾਂ ਵੀ ਠੰਡੇ ਮਾਹੌਲ 'ਚ ਰਹਿੰਦੀਆਂ ਨੇਗੀਆਂ, ਠੰਡ 'ਚ ਰਹਿੰਦੀਆਂ ਨੇਗੀਆਂ। ਤੇ ਨਾਲੇ ਉਹ ਵੀਹ ਵੀਹ ਤੀਹ ਤੀਹ ਕਿੱਲੇ ਚਾਲੀ ਚਾਲੀ ਕਿੱਲੇ ਇਹਨਾਂ ਦਾ ਐ ਗਰਾਊਂਡ ਹੁੰਦਾ ਜਿਹਦੇ ਵਿੱਚ ਘਾਹ ਉੱਗਿਆ ਹੁੰਦਾਗਾ ਹਨਾ, ਉਹਨਾਂ ਵਿੱਚ ਉਹ ਖੁੱਲੇ ਵੀ ਛੱਡਦੇ ਨੇ, ਨਿਰਾ ਐ ਨਹੀਂਗਾ ਵੀ ਲਗਾਤਾਰ ਹੀ ਚਾਰ ਪਾਉਂਦੇ ਨੇ ਉਹ। ਫਿਰ ਉਹਨਾਂ ਨੇ ਬਾਗਲ 'ਚ ਕੀ ਆ ਗਰਾਊਂਡ ਨੇ ਵਾਹਣ ਵਿਹਲੇ ਪਏ ਨੇਗੇ ਨਾ, ਪਲਾਟਾਂ ਦੇ ਵਿੱਚ ਖੁੱਲੀਆਂ ਛੱਡਦੇ ਨੇ, ਉੱਥੇ ਚਰ ਚੁਰ ਕੇ ਰੱਜ ਰੁੱਜ ਕੇ ਫੇਰ ਆ ਜਾਂਦੀਆਂ ਨੇਗੀਆਂ। ਉਹ ਤਾਂ ਉਹਨਾਂ ਦੀ ਰੀਸ ਨਾ ਕਰੋ, ਉਹਨਾਂ ਦੇ ਆਪਣੇ ਮਾਹੌਲ ਦਾ ਬਹੁਤ ਫਰਕ ਆ ਬਈ। ਜਿਹੜੇ ਕਹਿੰਦੇ ਨੇ ਮੈਂ ਦਾਤੀ ਨਹੀਂ ਚੱਕੀ, ਜੇ ਤਾਂ ਦਾਤੀ ਨਹੀਂ ਚੱਕੀ ਤੇਰੇ ਘਰੋਂ ਡਾਕਟਰ ਵੀ ਨੀ ਨਿਕਲਣਾ, ਤੇਰੀਆਂ ਮੈਸਾਂ ਵਿਕਦੀਆਂ ਮੈਂ ਦਿਖਾਊਂਗਾ। ਨੱਬੇ ਨੱਬੇ ਪਰਸੈਂਟ ਅਚਾਰ ਪਾਉਣ ਵਾਲਿਓ, ਨਿਰੇ ਨਿਰਾ ਅਚਾਰ ਪਾਉਣ ਵਾਲਿਓ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਮੱਝਾਂ ਦੱਸ ਦੇਣਗੀਆਂ ਵੀ ਸਾਡੇ ਨਾਲ ਤਾਂ ਇਹ ਧੋਖਾ ਕੀਤਾਗਾ, ਸਾਨੂੰ ਜਿਹੜੀ ਘਾਟਾਂ ਤੀਆਂ ਤਾਂ ਪੂਰੀਆਂ ਨਹੀਂ ਕੀਤੀਆਂ, ਅਚਾਰ ਨਾਲ ਸਾਡੀ ਕੋਈ ਘਾਟ ਨਹੀਂ ਪੂਰੀ ਹੁੰਦੀ। ਜ਼ਰੂਰ ਦੁੱਧ ਵਧੀ ਜਾਂਦਾਗਾ, ਪਰ ਉਹਦੇ ਘਾਟਾਂ ਵੀ ਤਾਂ ਪੂਰੀਆਂ ਕਰੋ ਬਾਈ। ਇਸ ਕਰਕੇ ਭਰਾਵਾਂ ਨੂੰ ਬੇਨਤੀ ਆ, ਚਾਰ ਬੀਜੋ ਜ਼ਰੂਰ, ਜੇ ਬੀਜਣਾ ਇਹ ਅਨਸਰ ਦੀ ਚੀਜ਼ ਆ ਬੀਜੋ, ਪਰ ਉਹਨਾਂ ਕੁ ਬੀਜੋ ਜਿਹੜਾ ਠੀਕ ਹੈ। ਜਦੋਂ ਆਪਾਂ ਹਰਾ ਚਾਰਾ ਘਟ ਜਾਂਦਾਗਾ ਉਦੋਂ ਬਸ ਸਿਆਲ ਸਿਆਲ 'ਚ ਜਿਹੜਾ ਖਤਮ ਹੋ ਜੇ। ਗਰਮੀਆਂ ਦੇ ਵਿੱਚ ਵੀ ਟੈਂਪਰੇਚਰ ਆਪਣਾ ਉਣੰਜਾ ਅਠਤਾਲੀ ਅਠਤਾਲੀ ਤੱਕ, ਛਿਆਲੀ ਸੰਤਾਲੀ ਅਠਤਾਲੀ ਤੱਕ ਪਹੁੰਚ ਜਾਂਦਾਗਾ ਹਨਾ, ਉਧਰ ਆਪਾਂ ਅਚਾਰ ਪਾਈ ਜਾਂਦੇ ਆ, ਅਚਾਰ ਵੀ ਫਿਰ ਆਪਾਂ ਨਿਰਾ ਪਾਉਣੇ ਆ। ਚੰਗੀਆਂ ਗੱਲਾਂ ਨਹੀਂ ਹੈਗੀਆਂ ਬਾਈ। ਪਸ਼ੂ ਨੇਗੇ, ਪਰ ਸਮਝਣਾ ਤਾਂ ਆਪਾਂ ਨੂੰ ਪੈਣਾ ਨਾ ਵੀ ਆਪਾਂ ਉਹਨਾਂ ਨੂੰ ਕੀ ਪਾਉਣਾ ਕੀ ਨਹੀਂ ਪਾਉਣਾ। ਮੈਂ ਵੀ ਤਾਂ ਪਾ ਸਕਦਾ, ਪਰ ਮੈਂ ਪਾਉਂਦਾ ਨਹੀਂ। ਉਹਨਾਂ ਦੇ ਵੀ ਅੰਦਰ ਵੀ ਰੱਬ ਵਸਦਾ, ਉਹਨਾਂ ਦੇ ਵੀ ਜੀ ਕਰਦਾ ਸੀ ਅਲੱਗ-ਅਲੱਗ ਚੀਜ਼ਾਂ ਖਾਈਏ। ਤੁਸੀਂ ਮੱਕੀ ਦਾ ਅਚਾਰ ਪਾਉਣੇ ਹੋ, ਨਾਲ ਹਰਾ ਚਾਰਾ ਅੱਡ ਬੀਜ ਬੀਜ ਕੇ ਪਾਉਣ ਲੱਗ ਜਾਓ, ਦੁੱਧ ਨਹੀਂ ਮੈਸਾਂ ਘਟਣਗੀਆਂ ਬਾਈ। ਇਸ ਕਰਕੇ ਜਿਹੜਾ ਹਰਾ ਚਾਰਾ ਵੀ ਜ਼ਰੂਰ ਬੀਜਿਆ ਕਰੋ, ਹਰਾ ਚਾਰਾ ਮੱਕੀ ਦਾ ਅਚਾਰ ਬੀਜਣਾ ਜ਼ਰੂਰ ਬੀਜੋ, ਪਰ ਨਾਲ ਹਰਾ ਚਾਰਾ ਜ਼ਰੂਰ ਬੀਜੋ। ਤੇ ਕਹਿੰਦਾ ਭਾਵ ਕੀ ਆ, ਮੱਕੀ ਨੇ ਅੱਡ ਜਿਹੜਾ ਤੱਤ ਪੂਰੇ ਕਰਨੇ ਨੇ, ਚਰੀ ਨੇ ਅੱਡ ਕਰਨੇ ਨੇਗੇ ਹਨਾ, ਸਿਆਲ ਦੇ ਵਿੱਚ ਮੱਖਣ ਘਾਹ ਨੇ ਅੱਡ ਕਰਨੇ ਨੇ, ਬਰਸੀਨ ਨੇ ਅੱਡ ਕਰਨੇ ਨੇਗੇ ਤੇ ਜਵੀ ਨੇ ਅੱਡ ਕਰਨੇ। ਇਸ ਕਰਕੇ ਧੱਕਾ ਨਾ ਕਰਿਆ ਕਰੋ ਪਸ਼ੂਆਂ ਨਾਲ। ਜਿਹੜਾ ਮੱਕੀ ਦਾ ਅਚਾਰ ਆ ਵੀਰੇ, ਘੱਟ ਤੋਂ ਘੱਟ ਪਾਇਆ ਕਰੋ, ਵੱਧ ਤੋਂ ਵੱਧ ਨਾ। ਵੀਡੀਓ ਸ਼ੇਅਰ ਜ਼ਰੂਰ ਕਰੋ ਬਈ।